ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਪੰਜਾਬੀ ਬੋਲੀਆਂ ਤੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਘੋੜੀ, ਮੁੰਡੇ ਦੇ ਵਿਆਹ ਵਿੱਚ ਜਿਹੜੀ ਗਾਈ ਜਾਣ ਵਾਲੀ ਆਪਾਂ ਘੋੜੀ ਲੈ ਕੇ ਆਏ ਹਾਂ। ਜੇ ਵਧੀਆ ਲੱਗੇ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਲਾਸਟ ਤੱਕ ਜ਼ਰੂਰ ਸੁਣਿਓ। ਦੋਵਾਂ ਵਿੱਚੋਂ ਦੱਸਿਓ ਤੁਹਾਨੂੰ ਕਿਹੜੀ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਸ਼ੁਰੂ ਕਰਦੇ ਹਾਂ। ਪਹਿਲੀ ਹੈਗੀ ਏ, ਨਿੱਕੀ-ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰ੍ਹੇ, ਨਿੱਕੀ-ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰ੍ਹੇ, ਮਾਂ ਵੇ ਸੁਹਾਗਣ ਤੇਰੇ ਸ਼ਗਨ ਕਰੇ। ਨਿੱਕੀ-ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰ੍ਹੇ, ਮਾਂ ਵੇ ਸੁਹਾਗਣ ਤੇਰੇ ਸ਼ਗਨ ਕਰੇ। ਨਿੱਕੀ-ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰ੍ਹੇ, ਦਮਾਂ ਦੀ ਬੋਰੀ ਤੇਰਾ ਬਾਬਾ ਫੜੇ। ਨਿੱਕੀ-ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰ੍ਹੇ, ਦਮਾਂ ਦੀ ਬੋਰੀ ਤੇਰਾ ਬਾਬਾ ਫੜੇ। ਨਿੱਕੀ-ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰ੍ਹੇ, ਹਾਥੀਆਂ ਦੇ ਸੰਗਲ ਤੇਰਾ ਬਾਪ ਫੜੇ। ਨਿੱਕੀ-ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰ੍ਹੇ, ਹਾਥੀਆਂ ਦੇ ਸੰਗਲ ਤੇਰਾ ਬਾਪ ਫੜੇ। ਨਿੱਕੀ-ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰ੍ਹੇ, ਨੀਲੀ ਵੇ ਘੋੜੀ ਮੇਰਾ ਨਿੱਕੜਾ ਚੜ੍ਹੇ। ਨਿੱਕੀ-ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰ੍ਹੇ, ਨੀਲੀ ਵੇ ਘੋੜੀ ਮੇਰਾ ਨਿੱਕੜਾ ਚੜ੍ਹੇ। ਨਿੱਕੀ-ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰ੍ਹੇ, ਭੈਣ ਵੇ ਸੁਹਾਗਣ ਤੇਰੀ ਵਾਗ ਫੜੇ। ਨਿੱਕੀ-ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰ੍ਹੇ, ਭੈਣ ਵੇ ਸੁਹਾਗਣ ਤੇਰੀ ਵਾਗ ਫੜੇ। ਨਿੱਕੀ-ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰ੍ਹੇ, ਪੀਲੀ-ਪੀਲੀ ਦਾਲ ਤੇਰੀ ਘੋੜੀ ਚੜ੍ਹੇ। ਨਿੱਕੀ-ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰ੍ਹੇ, ਪੀਲੀ-ਪੀਲੀ ਦਾਲ ਤੇਰੀ ਘੋੜੀ ਚੜ੍ਹੇ। ਨਿੱਕੀ-ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰ੍ਹੇ, ਭਾਬੀ ਵੇ ਸੁਹਾਗਣ ਤੈਨੂੰ ਸੁਰਮਾ ਪਾਵੇ। ਨਿੱਕੀ-ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰ੍ਹੇ, ਭਾਬੀ ਵੇ ਸੁਹਾਗਣ ਤੈਨੂੰ ਸੁਰਮਾ ਪਾਵੇ। ਨਿੱਕੀ-ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰ੍ਹੇ, ਰੱਤਾ ਰੱਤਾ ਡੋਲਾ ਮਹਿਲੀਂ ਵੇ ਵੜੇ। ਨਿੱਕੀ-ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰ੍ਹੇ, ਰੱਤਾ ਰੱਤਾ ਡੋਲਾ ਮਹਿਲੀਂ ਆ ਵੜੇ। ਨਿੱਕੀ-ਨਿੱਕੀ ਬੂੰਦੀ, ਨਿੱਕਿਆ ਮੀਂਹ ਵੇ ਵਰ੍ਹੇ, ਮਾਂ ਵੇ ਸੁਹਾਗਣ ਪਾਣੀ ਵਾਰ ਪੀਵੇ। ਨਿੱਕੀ-ਨਿੱਕੀ ਬੂੰਦੀ, ਨਿੱਕਿਆ ਮੀਂਹ ਵੇ ਵਰ੍ਹੇ, ਮਾਂ ਵੇ ਸੁਹਾਗਣ ਪਾਣੀ ਵਾਰ ਪੀਵੇ। ਇੱਕ ਇਹ ਆ ਤੇ ਆਪਣਾ ਹੁਣ ਦੂਸਰਾ ਸ਼ੁਰੂ ਕਰਦੇ ਹਾਂ। ਦੂਸਰਾ ਹੈਗਾ ਏ ਤੇ ਹੈਗਾ ਬੰਨੋ ਨੇ ਭੇਜੀਆਂ ਚੀਰੀਆਂ। ਬੰਨੋ ਨੇ ਭੇਜੀਆਂ ਚੀਰੀਆਂ, ਰਜਾਦੀ ਨੇ ਭੇਜੀਆਂ ਚੀਰੀਆਂ। ਬੰਨੋ ਨੇ ਭੇਜੀਆਂ ਚੀਰੀਆਂ, ਰਜਾਦੀ ਨੇ ਭੇਜੀਆਂ ਚੀਰੀਆਂ। ਬੰਨਾ ਤੂੰ ਲਟਕੇਂਦੜਾ ਆਓ ਬੰਨਾ, ਮੇਰਾ ਰਾਓ ਰਜਾਦੀ ਦਾ ਜੀਵੇ ਬੰਨਾ। ਬੰਨਾ ਤੂੰ ਲਟਕੇਂਦੜਾ ਆਓ ਬੰਨਾ, ਮੇਰੇ ਰਾਓ ਰਜਾਦੀ ਦਾ ਜੀਵੇ ਬੰਨਾ। ਕਿੱਕਣਾ ਆਵਾਂ ਬੰਨੋ ਮੇਰੀਏ, ਲਟਕੇਂਦੀ ਨੀ ਬੇਸਰ ਵਾਲੀਏ, ਛਣਕਦੇ ਨੀ ਚੂੜੇ ਵਾਲੀਏ। ਬੰਨਾ ਮੈਂ ਤੇਰਾ ਸਾਹਾ ਸੁਧਾਇਆ ਬੰਨਾ, ਮੇਰਾ ਰਾਓ ਰਜਾਦੀ ਦਾ ਜੀਵੇ ਬੰਨਾ। ਸਾਹਾ ਸੁਧਾਇਆ ਮੇਰੇ ਬਾਬਲ, ਪਾਂਧੇ ਦੇ ਜਾਵੇ ਮੇਰਾ ਬਾਬਲ। ਤੂੰ ਲਟਕੇ ਛਤਰ ਝੱਲੇ, ਮੁਖ ਪਾਨ ਚਬੇਦੜਾ ਆਓ ਬੰਨਾ, ਮੇਰਾ ਰਾਓ ਰਜਾਦੀ ਦਾ ਜੀਵੇ ਬੰਨਾ। ਕਿੱਕਣੋਂ ਆਵਾਂ ਬੰਨੋ ਮੇਰੀਏ, ਲਟਕੇਂਦੀ ਨੀ ਬੇਸਰ ਵਾਲੀਏ, ਛਣਕਦੇ ਨੀ ਚੂੜੇ ਵਾਲੀਏ। ਕਿੱਕਣਾ ਆਵਾਂ ਬੰਨੋ ਮੇਰੀਏ, ਲਟਕੇਂਦੀ ਬੇਸਰ ਵਾਲੀਏ, ਛਣਕਦੇ ਨੀ ਚੂੜੇ ਵਾਲੀਏ। ਦੋਵਾਂ ਵਿੱਚੋਂ ਕਿਹੜਾ ਤੁਹਾਨੂੰ ਸੋਹਣਾ ਲੱਗਾ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਜੇ। ਤੁਹਾਡਾ ਬਹੁਤ ਜ਼ਿਆਦਾ ਧੰਨਵਾਦ।